ਹੱਥ ਫੜ, ਹੱਥ ਲਾ। ਇੱਕ ਮਿੰਟ ਜੀ।
ਕਰਨੈਲ ਸਿੰਘ, ਚਾਨਣ ਸਿੰਘ।
ਹਾਂ, ਵੰਡ ਲਈਏ।
ਸਿੰਘ। ਬੂਟਾ ਸਿੰਘ, ਕਾਲਾ ਸਿੰਘ। ਬਲਵੰਤ ਸਿੰਘ, ਬੱਗਾ ਸਿੰਘ। ਬਲਵੰਤ ਸਿੰਘ, ਬੱਗਾ ਸਿੰਘ। ਬਲਵੰਤ ਸਿੰਘ, ਬਾਕਰ ਸਿੰਘ। ਪ੍ਰੇਮ ਸਿੰਘ, ਮੱਘਰ ਸਿੰਘ। ਪਰਸ਼ੋਤਮ ਸਿੰਘ, ਦਰਸ਼ਨ ਸਿੰਘ। ਜਗਤਾਰ ਸਿੰਘ, ਸੁਰੈਣ ਸਿੰਘ, ਕਰਤਾਰ ਸਿੰਘ।
ਹੱਥ ਲਾ, ਹੱਥ ਲਾ, ਹੱਥ ਲਾ, ਹੱਥ ਲਾ ਇਹਨੂੰ।
ਸਿੰਘ, ਫੌਜਾ ਸਿੰਘ। ਜੰਗੀਰ ਸਿੰਘ, ਫੌਜਾ ਸਿੰਘ। ਹਰਜਿੰਦਰ ਸਿੰਘ, ਕ੍ਰਿਸ਼ਨ ਸਿੰਘ। ਹਰਜਿੰਦਰ ਸਿੰਘ।
40,000। ਜੇ ਕੋਈ ਰਹਿ ਜਾਂਦਾ ਹੈ, ਕਿਸੇ ਦਾ ਨਾਂ ਕਈ ਵਾਰੀ ਗਲਤੀ ਨਾਲ ਰਹਿ ਜਾਂਦਾ ਹੈ, ਤਾਂ ਉਹ ਮੇਰੇ ਤੱਕ ਨਾਂ ਪਹੁੰਚਾ ਦਿਓ ਜੀ। ਠੀਕ ਹੈ ਜੀ, ਕਿਸੇ ਦਾ ਵੀ ਕੋਈ ਮੁਆਵਜ਼ਾ ਰਹਿਣ ਨਹੀਂ ਦਿੰਦੇ। ਕਈ ਵਾਰੀ ਹੁੰਦਾ ਨਾ, ਗਲਤੀ ਨਾਲ ਟੈਕਨੀਕਲੀ ਰਹਿ ਜਾਂਦਾ, ਕਿਉਂਕਿ ਕਿੰਨੇ ਹੋਣੇ ਨੇ ਇੱਥੋਂ ਦੇ ਆਪਣੇ ਖਾਤਾ ਨੰਬਰ? ਸਾਰਿਆਂ ਦੇ ਸਾਡੇ ਤੱਕ ਆ ਚੁੱਕੇ ਨੇ। ਕੁਝ ਖਾਤੇ ਰਹਿ ਗਏ ਨੇ, ਮੈਨੂੰ ਪਟਵਾਰੀ ਸਾਹਿਬ ਦੱਸ ਰਹੇ ਸੀਗੇ, ਜਿਨ੍ਹਾਂ ਦੇ ਖਾਤੇ ਰਹਿ ਗਏ ਨੇ ਉਹ ਖਾਤਾ ਨੰਬਰ ਜਲਦੀ ਤੋਂ ਜਲਦੀ ਪਹੁੰਚਾ ਦੇਣ, ਤਾਂ ਕਿ ਸਾਰਿਆਂ ਦਾ ਜਿਹੜਾ ਮੁਆਵਜ਼ਾ ਹੈ ਉਹ ਅਸੀਂ ਪਵਾ ਸਕੀਏ। ਤਕਰੀਬਨ 20,000 ਰੁਪਇਆ ਪ੍ਰਤੀ ਏਕੜ ਮੁਆਵਜ਼ਾ ਆਪਣੇ ਜਿਹੜੇ ਕਿਸਾਨ ਨੇ, ਜ਼ਿਮੀਂਦਾਰ ਨੇ, ਜਿਨ੍ਹਾਂ ਦੀ ਫਸਲਾਂ ਖਰਾਬ ਹੋਈਆਂ ਨੇ, ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਪਹਿਲਾਂ ਇਹੀ ਮੁਆਵਜ਼ਾ ਜਿਹੜਾ 6800 ਮਿਲਦਾ ਹੁੰਦਾ ਸੀ, ਉਹਨੂੰ ਆਪਣੀ ਸਰਕਾਰ ਨੇ ਵਧਾਇਆ ਹੈ, 20,000 ਰੁਪਏ ਕੀਤਾ ਹੈ। ਵੱਖ-ਵੱਖ ਪਿੰਡਾਂ ਦੇ ਵਿੱਚ ਦੌਰਾ ਕੀਤਾ ਜਾ ਰਿਹਾ ਹੈ। ਹੁਣ ਅਸੀਂ ਪਹੁੰਚੇ ਸੀਗੇ ਪਿੰਡ ਤੇਜਾ ਰੁਹੇਲਾ ਅਤੇ ਚੱਕ ਰੁਹੇਲਾ ਵਿਖੇ, ਜਿੱਥੇ ਮੁਆਵਜ਼ਾ ਜਿਹੜਾ ਵੰਡਣ ਦੀ ਸ਼ੁਰੂਆਤ ਕਰਾਈ ਗਈ ਹੈ। ਔਰ ਜਿਹੜਾ ਤਾਂ ਤੇਜਾ ਰੁਹੇਲਾ ਪਿੰਡ ਹੈ, ਤਕਰੀਬਨ 1 ਕਰੋੜ 86 ਲੱਖ 60 ਹਜ਼ਾਰ ਰੁਪਏ ਇੱਥੇ ਜਿਹੜਾ ਮੁਆਵਜ਼ਾ ਵੰਡਣ ਦੀ ਸ਼ੁਰੂਆਤ ਕਰਾਈ ਹੈ। ਔਰ ਚੱਕ ਰੁਹੇਲਾ ਜਿਹੜਾ ਹੈ, 82 ਲੱਖ 40 ਹਜ਼ਾਰ ਰੁਪਏ ਇਹਨਾਂ ਦਾ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ, ਸਾਡੇ ਜ਼ਿਮੀਂਦਾਰਾਂ ਕਿਸਾਨਾਂ ਦਾ, 20,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਵੰਡਣ ਦੀ ਅੱਜ ਸ਼ੁਰੂਆਤ ਕਰਾਈ ਗਈ ਹੈ। ਔਰ ਅਗਲੇ ਆਉਣ ਵਾਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰੇ ਜਿਹੜੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਇਹ ਮੁਆਵਜ਼ੇ ਦੀ ਰਕਮ ਚਲੀ ਜਾਏਗੀ। ਔਰ ਜਿਹੜਾ ਕਈ ਵਾਰ ਸਮਾਂ ਲੱਗ ਜਾਂਦਾ ਹੈ ਕਿਉਂਕਿ ਹਰ ਇੱਕ ਦਾ ਕਿਸਾਨ ਦਾ ਅਕਾਊਂਟ ਨੰਬਰ ਚਾਹੀਦਾ ਹੁੰਦਾ ਹੈ ਔਰ ਉਸ ਅਕਾਊਂਟ ਦੇ ਵਿੱਚ ਜਿਹੜਾ ਇਹ ਮੁਆਵਜ਼ੇ ਦੀ ਰਾਸ਼ੀ ਟਰਾਂਸਫਰ ਸਿੱਧੀ ਕੀਤੀ ਜਾਂਦੀ ਹੈ। ਇਸ ਕਰਕੇ ਜਿਹੜਾ ਹਫ਼ਤੇ ਦੇ ਵਿੱਚ ਵਿੱਚ ਸਾਰਿਆਂ ਦਾ ਜਿਹੜਾ ਮੁਆਵਜ਼ਾ ਹੈ, ਜਿਹੜਾ ਸਾਡੇ ਕਿਸਾਨਾਂ ਦੇ, ਜ਼ਿਮੀਂਦਾਰਾਂ ਦੇ ਖਾਤਿਆਂ ਦੇ ਵਿੱਚ ਪੈ ਜਾਏਗਾ। ਔਰ ਮਕਾਨਾਂ ਦੀ ਜਿਹੜੀ ਗੱਲ ਹੈ, ਮਕਾਨਾਂ ਦਾ ਨੁਕਸਾਨ ਹੋਇਆ, ਜਿਹਦਾ ਸਰਵੇ ਇੱਕ ਹਫ਼ਤਾ ਜਿਹੜਾ ਦੁਬਾਰਾ, ਜਿਹੜੀਆਂ ਸਾਡੀਆਂ ਲੋਕਾਂ ਦੀਆਂ ਸ਼ਿਕਾਇਤਾਂ ਲਈਆਂ ਸੀਗੀਆਂ, ਇਤਰਾਜ਼ ਲਏ ਸੀਗੇ ਸਰਕਾਰ ਨੇ, ਤਾਂ ਇੱਕ ਹਫ਼ਤਾ ਉਹਦੇ ਵਿੱਚ ਦੁਬਾਰਾ ਜਿਹੜੀ ਇਨਕੁਆਇਰੀ ਹੋਊਗੀ, ਜਿਨ੍ਹਾਂ ਦੇ ਇਤਰਾਜ਼ ਆਏ ਨੇ ਦੁਬਾਰਾ ਚੈਕਿੰਗ ਕੀਤੀ ਜਾਊਗੀ। ਔਰ ਕੋਈ ਵੀ ਕਿਸੇ ਦਾ ਮਕਾਨਾਂ ਦਾ ਵੀ ਨੁਕਸਾਨ ਹੋਇਆ ਹੈ, ਇਹ ਵੀ ਜਿਹੜਾ ਅਗਲੇ ਆਉਣ ਵਾਲੇ ਹਫ਼ਤੇ 10 ਦਿਨਾਂ 'ਚ ਇਨਕੁਆਇਰੀ ਪੂਰੀ ਹੋ ਜਾਏਗੀ ਔਰ ਉਸ ਤੋਂ ਬਾਅਦ ਜਿਹੜਾ ਮਕਾਨਾਂ ਦਾ ਨੁਕਸਾਨ ਹੈ ਉਹਦਾ ਮੁਆਵਜ਼ਾ ਸਾਡੇ ਲੋਕਾਂ ਨੂੰ ਦਿੱਤਾ ਜਾਊਗਾ। ਇਹ ਆਮ ਲੋਕਾਂ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਅਸੀਂ ਖੁਦ ਆਪ ਜਿਹੜੇ ਹਰ ਪਿੰਡ ਦੇ ਵਿੱਚ ਜਾ ਰਹੇ ਹਾਂ, ਲੋਕਾਂ ਨੂੰ ਮਿਲ ਰਹੇ ਹਾਂ, ਲੋਕਾਂ ਨੂੰ ਜਿਹੜੀ ਮੁਸੀਬਤ ਆ ਰਹੀ ਹੈ, ਮੁਸ਼ਕਲ ਆ ਰਹੀ ਹੈ, ਉਹ ਮੁਸ਼ਕਲ ਕੋਈ ਵੀ ਕਿਸੇ ਨੂੰ ਮੁਆਵਜ਼ਾ ਲੈਣ 'ਚ ਨਾ ਆਵੇ, ਅਸੀਂ ਇਸ ਕਰਕੇ ਹਰ ਪਿੰਡ ਦੇ ਵਿੱਚ ਜਾ ਰਹੇ ਹਾਂ। ਸਾਡੇ ਅਫਸਰ ਸਾਹਿਬਾਨ ਜਾ ਰਹੇ ਨੇ ਖੁਦ ਨਾਲ ਸਾਡੇ, ਔਰ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਇਹਨਾਂ ਲੋਕਾਂ ਨੂੰ ਸੰਭਾਲਿਆ। ਔਰ ਹੁਣ ਜਿਹੜਾ ਬੀਜ ਹੈ ਕਣਕ ਦਾ, ਉਹ ਵੀ ਜਿਹੜਾ ਵੰਡਿਆ ਜਾ ਰਿਹਾ, ਬਿਲਕੁਲ ਮੁਫਤ ਦਿੱਤਾ ਜਾ ਰਿਹਾ ਸਾਡੇ ਕਿਸਾਨਾਂ ਨੂੰ। ਔਰ ਹੋਰ ਵੀ ਜਿਹੜੀਆਂ ਸਮੱਸਿਆਵਾਂ ਨੇ, ਮੁਸ਼ਕਲਾਂ ਨੇ, ਹਰ ਇੱਕ ਜਿਹੜਾ ਹੱਲ ਹੈ ਸਾਡੇ ਲੋਕਾਂ ਦਾ, ਜਿਨ੍ਹਾਂ ਨਾਲ ਹੜ੍ਹ ਦੇ ਨਾਲ ਜਿਨ੍ਹਾਂ ਦਾ ਨੁਕਸਾਨ ਹੋਇਆ, ਹੜ੍ਹ ਨਾਲ ਪ੍ਰਭਾਵਿਤ ਲੋਕ ਹੋਏ ਨੇ, ਉਹਨਾਂ ਸਾਰਿਆਂ ਦੇ ਮੁਸ਼ਕਲਾਂ ਦਾ ਹੱਲ ਇੱਕ ਇੱਕ ਕਰਕੇ ਕੀਤਾ ਜਾ ਰਿਹਾ।